ਬੀਬੀ ਰਸਿਕਲ ਜੀ ਸਤਿ ਸ੍ਰੀ ਅਕਾਲ ਕੀ ਹਾਲ ਠੀਕ ਜੀ ਹਾਂ ਚੱਲ ਰਹੀ ਹੈ ਇੱਕ ਦੱਸੋ ਜੀ ਸੁਖਵੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣ ਸਵੇ ਆਪਣੀ ਭਰਤੀ ਦਾ ਕੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀਰ ਬਣਾਵਾਂਗੇ ਇਹ ਪਘੋੜਾ ਡੱਲ ਸਾਡਾ ਕਾਲੀਰ ਬਣੇਗਾ ਤੁਹਾਡਾ ਪਘੋੜਾ ਜੀ ਤਾਂ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾ ਲੰਦੇ ਫੇਰ ਜੀ ਫੇਰ ਕਿਹੜਾ ਫੇਰ ਕਿਹੜਾ ਬੰ ਫੇਰ ਕਿਹੜਾ ਭਗੌੜਾ ਬੰਨਾ ਸੀਗਾ ਜੀ ਜੀ ਮੈਂ ਦਿਮਾਗ ਕਹਿੰਦੇ ਬੰਦੀ ਰਹੀ ਸੀ ਤੁਸੀਂ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ ਕਿੰਨੀ ਐਸ਼ ਕੀਤੀ ਤੇ ਹੁਣ ਆ ਪੈਂ ਕਰੀ ਜੰਨੇ ਆ ਜੀ ਬਹੁਤ ਹੁੰਦੇ ਰਹੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖਾਂ ਲੜੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਰਹੀ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਹੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਔ ਉਹ ਤਾਂ ਕਿੰਨਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਈਵਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਰਹਿਣਾ ਬਣਾਉਣਾ ਉਹ ਤਾਂ ਕਿੰਨਾ ਫਿਰ ਜੇ ਮੈਂ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਓ ਦੀ ਤਾਂ ਆਈਵਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਆਪਾਂ ਤਾਂ ਪਿਓ ਦੀ ਸਮਝ ਕੇ ਮਹਿੰਗੇ ਤੇ ਵੀ ਆਈਵਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਪੁਆਹੀ ਕੀ ਕਹਿੰਦੇ ਤਾਂ ਹੀ ਕੁੱਤੇ ਹੋਏ ਆ ਜੀ ਤੁਸੀਂ ਆ ਚਾਹਾਂ ਚੰਦੂ ਮਾਇਰਾ ਵੇਖ ਲੋ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਹੈ ਜੀ 1500 ਤੋਂ ਇਲੈਕਸ਼ਨ ਲੜੇ ਹੋਣਗੇ ਤੁਨ ਬਾਦਲ ਦੇ ਪਤਾਨ ਬੰਦੀ ਤਕਲੀਫ ਹੋਈ ਸਾਨੂੰ ਖੁਸ਼ੀ ਹੋਈ ਹੈ ਜੀ ਸੋਚੀ ਮੈਂ ਤਾਂ ਤੁਹਾਨੂੰ ਆਖਾ ਦੇਣ ਲਈ ਤੁਹਾਨੂੰ ਆਖਾ ਦੇਣ ਲਈ ਕੀਤਾ ਸੀ ਪੁਣ ਮੈਂ ਤਾਂ ਜੀ ਕੋਈ ਮੇਰੀ ਨਾ ਚਿੰਤਾ ਕਰ ਤੋ ਮੈਂ ਕਿਹਾ ਮਨ ਮਨ ਦੁਖੀ ਹੋਊਗਾ ਤੁਹਾਡਾ ਜੀ ਜੀ ਬੀਬੀ ਸਸੀ ਕਾਲ ਜੀ ਸਸੀ ਕਾਲ ਕੀ ਆ ਠੀਕ ਠਾਕ ਜੀ ਹੋ ਚੱਲੀ ਕਿਵੇਂ ਹੈ ਇੱਕ ਦੱਸੋ ਜੀ ਸੁਖਵੀਰ ਜੀ ਦੁਆਰਾ ਪ੍ਰਧਾਨ ਬਣਾਤੇ ਜੀ ਆਪਣੀ ਭਰਤੀ ਦਾ ਕੀ ਬਣੂਗਾ ਜੀ ਆਪਣੀ ਭਰਤੀ ਹੁੰਦੀ ਬਣੂਗਾ ਜੀ ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ ਹਾਂਜੀ ਆਪਣੀ ਭਰਤੀ ਹੋ ਰਹੀ ਹੈ ਫਿਕਰ ਨਾ ਕਰੋ ਨਹੀਂ ਤੇ ਉਹਦਾ ਕੀ ਬਣੂਗਾ ਜੀ ਆਪਾਂ ਕਾਲੀ ਦਾ ਬਣਾਵਾਂਗੇ ਇਹ ਪਘੋੜਾ ਦੱਲ ਹੈ ਸਾਡਾ ਕਾਲੀ ਦਾ ਬਾਈਕਰ ਤੁਹਾਡਾ ਪਘੋੜਾ ਜੀ ਨਹੀਂ ਇਹ ਪਘੋੜਾ ਦੱਲ ਹੈ ਨਹੀਂ ਤੇ ਜੇ ਤੁਹਾਨੂੰ ਕਮ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾ ਦਿੰਦੇ ਫੇਰ ਜੀ ਕਿਉਂ ਫੇਰ ਕਿਹੜਾ ਫੇਰ ਕਿਹੜਾ ਬਣ ਫੇਰ ਕਿਹੜਾ ਪਘੋੜਾ ਬਨਣਾ ਸੀਗਾ ਜੀ ਜੀ ਮੈਂ ਵੇਖ ਤੁਸੀਂ 12 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ ਕਿੰਨੀ ਐਸ਼ ਕੀਤੀ ਤੇ ਹੁਣ ਆ ਪੈਂ ਕਰੀ ਜੰਨੇ ਆ ਜੀ ਬਹੁਤ ਹੁੰਦੇ ਰਹੇ ਤੁਹਾਡੇ ਕੋਲ ਜੀ ਕਿੰਨੇ ਵਾਰੀ ਲੱਖੇ ਲੜੇ ਤੁਸੀਂ ਨਹੀਂ ਨਹੀਂ ਜੇ ਮੈਂ ਬੰਦੀ ਰਹੀ ਕੰਮ ਨਹੀਂ ਕੀਤਾ ਨਹੀਂ ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਹੀ ਪਾਰਟੀ ਦਾ ਹੀ ਕਰਨਾ ਸੀ ਨਾ ਜੀ ਕਿਸੇ ਦੀ ਪਿਓ ਦੀ ਪਾਰਟੀ ਕਿਸੇ ਦੀ ਪਿਓ ਦੀ ਹੈ ਉਹ ਹੀ ਤਾਂ ਕਹਿਣਾ ਕਿਸੇ ਦੀ ਪਿਓ ਦੀ ਥੋੜਾ ਜੀ ਇਹ ਵੀ ਜਿਹੜੇ ਆਈ ਵਾਰੀ ਆਪਾਂ ਨੂੰ ਮਿਲੇ ਉਹ ਪਿਓ ਦੀ ਰਹਿਣਾ ਬਣਾਉਣਾ ਉਹ ਹੀ ਤਾਂ ਕਹਿਣਾ ਫਿਰ ਜੀ ਮੈਂ ਮੈਂ ਉਹੀ ਤਾਂ ਕਹਿਣਾ ਨਾ ਜੇ ਪਿਆਉ ਦੀ ਤਾਂ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ ਫਿਰ ਹੋਰ ਵੀ ਬਣ ਸਕਦਾ ਕੋਈ ਜੀ ਆਪਾਂ ਤਾਂ ਕਿਉਂ ਦੀ ਸਮਝ ਕੇ ਮੈਂ ਕਿਹਾ ਤੇ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣਾ ਨਹੀਂ ਅਸਲੀ ਕੋਈ ਨਹੀਂ ਕਹਿੰਦੇ ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ ਆ ਚਾਹਾਂ ਚੰਦੂ ਮਾਇਰਾ ਵੇਖ ਲਓ ਤੁਸੀਂ ਚੰਦੂ ਮਾਇਰਾ ਕਿੰਨੇ ਇਲੈਕਸ਼ਨ ਲੜੇ ਆ ਜੀ 15-16 ਇਲੈਕਸ਼ਨ ਲੜੇ ਹੋਣਗੇ ਤੁਹਾਨੂੰ ਬਾਦਲ ਦੇ ਪਤਾਰ ਬੰਦੀ ਤਕਲੀਫ ਹੋਈ ਹੈ ਸਾਨੂੰ ਖੁਸ਼ੀ ਹੋਈ ਹੈ ਜੀ ਸੋ ਜੀ ਮੈਂ ਤਾਂ ਤੁਹਾਨੂੰ ਆਸਰਾ ਦੇਣ ਲਈ ਤੁਹਾਨੂੰ ਆਸਰਾ ਦੇਣ ਲਈ ਕੀਤਾ ਸੀ ਪੁਰਾਣ ਮੈਂ ਤਾਂ ਜੀ ਕੋਈ ਮੇਰੀ ਨਾ ਚਿੰਤਾ ਕਰ ਤੋਂ ਮੈਂ ਕਿਹਾ ਮਨ ਮਨ ਦੁਖੀ ਹੋਊਗਾ ਤੁਹਾਡਾ ਜੀ